ਨਾਰਦ ਮੁਨੀ ਜੀ ਦੇ ਦਿਲ ਨੂੰ ਇਹ ਪੂਰੀ ਚੋਟ ਲੱਗੀ ਹੋਈ ਸੀ, ਕਿਤੇ ਤਾਂ ਇਹ ਰਾਜਾ ਰੇਸ਼ਮਾਂ ਉੱਪਰ ਪੈਂਦਾ ਸੀ, ਅੱਜ ਇਹ ਕੰਡਿਆਂ ਦੀ ਸੇਜ ਉੱਪਰ ਬੈਠਾ ਹੋਇਆ ਸਾਸ ਸਾਸ ਨਾਲ ਵਾਲਮੀਕ ਵਾਲਮੀਕ ਕਰ ਰਿਹਾ ਹੈ। ਕੈਸਾ ਸੁੰਦਰ ਇਹ ਵਾਲਮੀਕੀ ਨਾਮ ਸੀ, ਜੋ ਮੈਂ ਇਸ ਨੂੰ ਇੱਕ ਮਿਰਗ ਦੇ ਰੂਪ ਵਿੱਚ ਦਿੱਤਾ ਸੀ। ਸੱਚਮੁੱਚ ਹੀ ਵਾਲਮੀਕ ਨਾਮ ਵਿੱਚ ਨਿਰੰਕਾਰ ਜੀ ਦੁਨੀਆ ਵਿੱਚ ਪ੍ਰਗਟ ਹੋ ਗਿਆ। ਇਹ ਵਿਚਾਰ ਨਾਰਦ ਮੁਨੀ ਜੀ ਦੇ ਦਿਲ ਵਿੱਚ ਬੱਝੀ ਹੋਈ ਹੈ। ਪਰਮਾਤਮਾ ਦੀ ਕੁਦਰਤ ਕਰਕੇ ਨਾਰਦ ਮੁਨੀ ਜੀ ਆਪਣਾ ਤੂੰਬਾ ਵਜਾਉਂਦਾ ਵਜਾਉਂਦਾ ਭਾਰਦਵਾਜ ਦੇ ਕੋਲ ਚਲਾ ਗਿਆ। ਜਿਸ ਵਕਤ ਰਿਖੀ ਭਾਰਦਵਾਜ ਨੇ ਤੂੰਬੇ ਦੀ ਆਵਾਜ਼ ਸੁਣ ਕੇ ਆਪਣਾ ਮਸਤਕ ਉੱਪਰ ਉਠਾ ਕੇ ਤੱਕਿਆ, ਨਾਰਦ ਮੁਨੀ ਜੀ ਕੋਲ ਖੜੇ ਹਨ। ਨਾਰਦ ਮੁਨੀ ਜੀ ਦੇ ਹੱਥ ਵਿੱਚ ਤੂੰਬਾ ਫੜਿਆ ਹੋਇਆ ਹੈ। ਮਿੱਠੀ ਮਿੱਠੀ ਆਵਾਜ਼ ਨਾਲ ਤੂੰਬਾ ਵੱਜ ਰਿਹਾ ਹੈ ਤੇ ਨਾਰਦ ਮੁਨੀ ਦੇ ਸਿਰ ਉੱਪਰ ਰੱਬੀ ਨੂਰ ਦਾ ਸੂਰਜ ਚੜ੍ਹਿਆ ਹੋਇਆ ਹੈ, ਜੋ ਦੂਰ ਦੂਰ ਤੱਕ ਚਮਕਾਂ ਪੈਂਦੀਆਂ ਹਨ। ਸਿਰ ਪਰ ਭੂਰੇ ਭੂਰੇ ਕੇਸਾਂ ਦਾ ਮੁਕਟ ਬਣਿਆ ਹੋਇਆ ਹੈ। ਜੂੜੇ ਉੱਪਰ ਹੀਰੇ ਮੋਤੀਆਂ ਦੀ ਮਾਲਾ ਲਪੇਟੀ ਹੋਈ ਹੈ। ਗਲ ਵਿੱਚ ਰਤਨਾਂ ਦੀ ਮਾਲਾ ਪਾਈ ਹੋਈ ਹੈ। ਕੰਨਾਂ ਵਿੱਚ ਸੋਨੇ ਦੇ ਵੱਡੇ ਵੱਡੇ ਵਾਲੇ ਹਨ। ਹੱਥਾਂ ਵਿੱਚ ਸੋਨੇ ਦੇ ਕੜੇ ਹਨ। ਭਗਵੇ ਰੰਗ ਵਾਲਾ ਗੋਡਿਆਂ ਤੱਕ ਲੰਮਾ ਗਲ ਵਿੱਚ ਚੋਲਾ ਪਾਇਆ ਹੈ। ਪੈਰਾਂ ਵਿੱਚ ਕੰਚਨ ਦੇ ਪਵੇ ਪਾਏ ਹੋਏ ਹਨ। ਮੱਥਾ ਮਸਾਲ ਵਾਂਗਰ ਚਮਕ ਰਿਹਾ ਹੈ ਤੇ ਉੱਤੇ ਤਿੰਨ ਲਕੀਰਾਂ ਪਈਆਂ ਹੋਈਆਂ ਹਨ। ਪੂਰਾ ਰਾਜੇ ਮੁਨੀਆਂ ਵਾਲਾ ਭੇਸ ਲੱਗਾ ਹੋਇਆ ਹੈ। ਨਾਰਦ ਮੁਨੀ ਜੀ ਪੂਰਾ ਛੇ ਫੁੱਟ ਉੱਚਾ ਜਵਾਨ ਤੇ ਰੰਗ ਬਹੁਤ ਜਾਸਤੀ ਗੋਰਾ ਤੇ ਚਿਹਰਾ ਬਹੁਤ ਸੁੰਦਰ ਸੀ। ਨਾਰਦ ਮੁਨੀ ਜੀ ਦੀ ਸੁੰਦਰਤਾ ਨੂੰ ਦੇਖ ਕੇ ਹਰ ਕੋਈ ਖੁਸ਼ ਹੋ ਜਾਂਦਾ ਸੀ। ਬੋਲ ਬਾਣੀ ਵਿੱਚ ਬਹੁਤ ਜਾਸਤੀ ਮਿਠਾਸ ਭਰੀ ਹੋਈ ਸੀ। ਸੱਜੇ ਤੂੰਬਾ ਤੇ ਖੱਬੇ ਹੱਥ ਵਿੱਚ ਤ੍ਰਿਸ਼ੂਲ ਹੈ। ਗਰਦਨ ਲੰਮੀ, ਤੋਰ ਹੀਰੇ ਮਿਰਗ ਵਰਗੀ। ਨਾਰਦ ਮੁਨੀ ਜੀ ਦੀ ਮਾਤਾ ਦਾ ਰੰਗ ਚਿੱਟੀ ਚਾਨਣੀ ਵਰਗਾ ਸੀ। ਸਰਬ ਕਲਾ ਕਾ ਗਿਆਤਾ ਦਾਤਾ ਤੇ ਬ੍ਰਹਮਾ ਜੀ ਦਾ ਪੁੱਤਰ ਸੀ। ਦੂਸਰਾ ਰਾਜਾ ਵਰੁਣ ਬ੍ਰਹਮਾ ਜੀ ਦਾ ਪੁੱਤਰ ਸੀ। ਜਿਸ ਰਾਜੇ ਦੇ ਘਰ ਵਿੱਚ ਆਪ ਕਰਤਾਰ ਜੀ ਦਾ ਆਪਣਾ ਪ੍ਰਕਾਸ਼ ਹੋਇਆ। ਮਿੱਠੀ ਮਿੱਠੀ ਆਵਾਜ਼ ਨਾਲ ਤੂੰਬਾ ਵੱਜ ਰਿਹਾ ਹੈ ਤੇ ਭਾਰਦਵਾਜ ਦੇ ਕੋਲ ਖੜਾ ਹੈ ਤੇ ਭਾਰਦਵਾਜ ਜੀ ਆਪਣੀ ਨਾਮ ਸਿਮਰਨ ਵਾਲੀ ਚੌਕੜੀ ਉੱਪਰ ਬੈਠੇ ਹੋਏ ਹਨ। ਅੰਮ੍ਰਿਤ ਵਰਗੇ ਰਸ ਭਰੀ ਮਿੱਠੀ ਮਿੱਠੀ ਧੁਨ ਲੱਗੀ ਹੋਈ ਹੈ। ਬਿਰਛਾਂ ਉੱਪਰ ਬੈਠੇ ਹੋਏ ਤਰ੍ਹਾਂ ਤਰ੍ਹਾਂ ਦੇ ਪੰਛੀ ਲੋਕ ਨਾਰਦ ਮੁਨੀ ਜੀ ਵੱਲ ਦੇਖ ਰਹੇ ਹਨ ਤੇ ਨਾਰਦ ਮੁਨੀ ਜੀ ਬਹੁਤ ਜਾਸਤੀ ਸੁੰਦਰ ਹੈ। ਇਹਨਾਂ ਦੇ ਪਿਤਾ ਬ੍ਰਹਮਾ ਜੀ ਕੁਦਰਤੀ ਚੰਦਰਮਾ ਦਾ ਪ੍ਰਕਾਸ਼ ਹੈ। ਨਰਾਇਣ ਜੀ ਦੀ ਆਪਣੀ ਹੀ ਮੂਰਤ ਹੈ, ਜਿਸ ਵਿੱਚ ਕਰੋੜਾਂ ਗੁਣ ਹਨ। ਲੀਲਾ ਬੜੀ ਬੇਅੰਤ ਹੈ, ਕੁਛ ਅੰਤ ਨਹੀਂ ਕਿਹਾ ਜਾ ਸਕਦਾ। ਕੁਦਰਤ ਸਭ ਕੁਝ ਆਪੇ ਆਪ ਹੈ, ਆਪੇ ਹੀ ਬ੍ਰਹਮਾ, ਆਪੇ ਹੀ ਹਰੀ। ਅਗੰਮ ਅਗੋਚਰ ਜੀ ਬਹੁਤ ਵੱਡੇ ਹਨ, ਵੱਡੀ ਹੀ ਉਹਨਾਂ ਦੀ ਮਾਇਆ ਹੈ। ਸਭ ਤੋਂ ਉੱਪਰ ਵਾਲਮੀਕ ਜੀ ਪਾਰ ਬ੍ਰਹਮ ਨਿਰੰਕਾਰ ਜੀ ਹਨ। ਦੁਨੀਆ ਵਿੱਚ ਜੋ ਕੁਛ ਵੀ ਦੇਖਣ ਵਿੱਚ ਆ ਰਿਹਾ ਹੈ, ਸਭ ਕੁਝ ਭਗਵਾਨ ਵਾਲਮੀਕ ਜੀ ਦੀ ਕਲਾ ਵਰਤ ਰਹੀ ਹੈ। ਭਗਵਾਨ ਵਾਲਮੀਕ ਜੀ ਸਾਰੀ ਸ੍ਰਿਸ਼ਟੀ ਵਿੱਚ ਇੱਕੋ ਹੀ ਪ੍ਰਕਾਸ਼ ਹੈ, ਉਸ ਦੀ ਰਜ਼ਾ ਤੋਂ ਬਾਹਰ ਕੁਛ ਨਹੀਂ। ਭਗਵਾਨ ਵਾਲਮੀਕ ਦਾ ਸਿਮਰਨ ਕਰੇ ਬਿਨਾ ਜੀਵ ਚੁਰਾਸੀ ਵਾਲੀ ਗਾਰ ਵਿੱਚੋਂ ਨਹੀਂ ਨਿਕਲ ਸਕਦਾ, ਭਾਵੇਂ ਕਰੋੜਾਂ ਯਤਨ ਕਰ ਲਵੇ। ਵਾਲਮੀਕ ਦਾ ਸਿਮਰਨ ਕਰੇ ਬਿਨਾ ਜੀਵ ਚੁਰਾਸੀ ਵਾਲੀ ਗਾਰ ਵਿੱਚੋਂ ਨਹੀਂ ਨਿਕਲ ਸਕਦਾ, ਭਾਵੇਂ ਕਰੋੜਾਂ ਯਤਨ ਕਰ ਲਵੇ। ਵਾਲਮੀਕ ਨਿਰੰਕਾਰ ਜੀ ਦੇ ਨਾਮ ਵਿੱਚ ਹੀ ਜੀਵ ਸਰਬ ਸੁੱਖਾਂ ਦੀ ਪ੍ਰਾਪਤੀ ਕਰ ਸਕਦਾ ਹੈ। ਵਾਲਮੀਕ ਜੀ ਮਹਾਰਾਜ ਦੀ ਕੀਰਤੀ ਨੂੰ ਆਪਣੀਆਂ ਅੱਖਾਂ ਤੋਂ ਓਹਲੇ ਕਰਕੇ ਜੀਵ ਨਿਰਵਾਣ ਪਦ ਨਹੀਂ ਪਾ ਸਕਦਾ, ਤਿੰਨਾਂ ਗੁਣਾਂ ਵਿੱਚ ਰਹੇਗਾ, ਜਿੱਥੇ ਜੀਵ ਨੂੰ ਮੁਕਤੀ ਮਿਲ ਸਕਦੀ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ।